ਹੁਣ ਤਾਂ ਬਾਬਾ ਕੁਲਵੰਤ ਸਿੰਘ ਮੋਨੀ ਜੀ ਨੇ ਵੀ ਕਹਿਤਾ ਵੀ ਸਮਾਂ ਥੋੜਾ, ਉਹਨਾਂ ਨੇ ਵੀ ਕਹਿਤਾ ਹਜੂਰ ਸਾਹਿਬ ਤੋਂ, ਉਹਨਾਂ ਨੇ ਵੀ ਕਹਿਤਾ ਵੀ ਅੱਗੇ ਸਮਾਂ ਕਹਿੰਦੇ ਤੁਹਾਡੇ ਕੋਲ ਥੋੜਾ ਹੀ ਹੈ। ਜਿਨ੍ਹਾਂ ਨੇ ਨਾਮ ਨਹੀਂ ਨਾ ਜਪਿਆ, ਸੰਗਤ ਨਹੀਂ ਕੀਤੀ, ਪ੍ਰਕਾਸ਼ ਬਣਨਾ ਕੋਈ ਨਹੀਂ, ਉਹ ਲੱਭਣੇ ਨਹੀਂ ਹੈ, ਫਿਰ ਜਾਣਗੇ ਕਿੱਧਰ ਨੂੰ। ਨਾਮ ਤੋਂ ਬਿਨਾ ਬਹੁਤ ਔਖੇ ਹੋਣਾ ਪੈਣਾ। ਇਹ ਜਿਹੜਾ ਕਲਯੁਗ ਦਾ ਸਮਾਂ ਨਾਮ ਦਾ, ਆਪਾਂ ਨੂੰ ਹੁਣ ਸਮਾਂ ਮਿਲਿਆ ਹੋਇਆ, ਇਹ ਸਮਾਂ ਵੀ ਪ੍ਰਾਪਤ ਨਹੀਂ ਹੋਣਾ। ਲੋਕਡਾਊਨ ਲੱਗਿਆ ਸੀ, ਦੇਖ ਲਓ, ਲੋਕਡਾਊਨ ਦੇ ਵਿੱਚ ਛੇ ਸੱਤ ਮਹੀਨੇ ਮਹਾਰਾਜ ਦੇ ਦਰਸ਼ਨ ਕਰਨ ਦਾ ਸਮਾਂ ਨਹੀਂ ਮਿਲਿਆ, ਘਰਾਂ ਚੋਂ ਨਿਕਲਿਆ ਨਹੀਂ ਗਿਆ। ਤੇ ਹੁਣ ਮਹਾਰਾਜ ਨੇ ਆਪਾਂ ਨੂੰ ਸਮਾਂ ਬਖਸ਼ਿਆ ਸਤਸੰਗ ਕਰਨ ਦਾ, ਨਾਮ ਜਪਣ ਦਾ, ਹੁਣ ਜਪ ਲਓ। ਅੱਗੇ ਅੱਗੇ ਸਮਾਂ ਬਹੁਤ ਖਤਰਨਾਕ ਹੈ। ਦੁਨੀਆ ਇਹਨਾਂ ਗੱਲਾਂ ਨੂੰ ਮਖੌਲ ਕਰਦੀ ਹੈ, ਇਹ ਕਿਸੇ ਨੂੰ ਡਰਾਉਣ ਵਾਸਤੇ ਨਹੀਂ, ਇਹ ਤਾਂ ਸੰਤ ਮਹਾਤਮਾ ਕਹਿੰਦੇ ਹੁੰਦੇ ਵੀ ਸਮਾਂ ਭਾਈ ਖਤਰਨਾਕ ਹੈ, ਨਾਮ ਜਪ ਲਓ। ਜਿਨ੍ਹਾਂ ਦਾ ਪ੍ਰਕਾਸ਼ ਹੋਏਗਾ ਨਾ, ਉਹਨਾਂ ਦਾ ਬਚਾਅ ਹੋਣਾ, ਜਿਨ੍ਹਾਂ ਦਾ ਓਰਾ ਜ਼ਿਆਦਾ।